ਦੇਖੋ, ਮੈਂ ਤਿੰਨ ਵਾਰੀ ਮਾਫੀ ਮੰਗ ਚੁੱਕਿਆ ਸਿਰਫ ਇਸ ਗੱਲ ਪਿੱਛੇ ਕਿ ਸਾਡੇ ਜਵਾਕ ਕੋਈ ਨਾ ਕੋਈ ਗਲਤੀ ਕਰ ਦਿੰਦੇ ਆ, ਸਾਡੇ ਬੱਚੇ। ਕੋਈ ਗੋਦੀ ਮੀਡੀਆ ਆਈ ਜਾਵੇ, ਇਹ ਤਾਂ ਸਾਰੇ ਸਾਡੇ ਨੇ ਨਾ। ਮੈਂ ਕਹਿੰਦਾ ਆਉਣ ਦਿਓ ਜਿਹੜਾ ਆਉਂਦਾ। ਤੁਹਾਨੂੰ ਇੱਕ ਮੇਰੀ ਮਿੰਨਤ ਹੈ, ਕਿਸੇ ਵੀ ਜਿਹੜਾ ਮੀਡੀਆ ਤੁਹਾਨੂੰ ਇਹ ਲੱਗਦਾ ਹੈ ਕਿ ਇਹ ਗੋਦੀ ਹੈ, ਇਹ ਮੋਦੀ ਹੈ, ਉਹ ਕਿਤੇ ਹੁਣ ਆਜ ਤੱਕ ਵਾਲੀ ਕੁੜੀ ਆਈ ਹੈ ਯਾਰ, ਆਪਾਂ ਤਾਂ ਉਹ ਤਾਂ ਉਹ ਲੋਕ ਆ, ਭਾਵੇਂ ਦੁਸ਼ਮਣ ਦੀ ਧੀ ਵੀ ਆ ਜਾਏ ਸਾਡੇ ਘਰੇ, ਉਹ ਸਾਡੀ ਧੀ ਆ ਸਾਨੂੰ। ਬੋਲੋ ਹੈ ਕਿ ਨਹੀਂ ਹੈ? ਇਮਾਨਦਾਰੀ ਦੱਸੋ, ਹੈ ਨਾ? ਉਹ ਤਾਂ ਫਿਰ ਆਪਣੀ ਕੁੜੀ ਹੈ ਯਾਰ। ਅੱਜ ਆਹ ਜਿਹੜਾ ਤੁਸੀਂ ਅੰਦੋਲਨ ਕਰ ਰਹੇ ਹੋ, ਇਹ ਅੰਦੋਲਨ ਪਤਾ ਕਿੱਥੋਂ ਤੱਕ ਚਲਿਆ ਗਿਆ? ਯੂਐਨ ਤੱਕ ਚਲਿਆ ਗਿਆ, ਯੂਐਨ ਤੱਕ। ਔਰ ਇਹ ਜਿਹੜਾ ਅੰਦੋਲਨ ਅਸੀਂ ਕੀ ਕੀਤਾ, ਸੁਣੋ ਧਿਆਨ ਨਾਲ ਗੱਲ, ਮੈਂ ਕਿਉਂ ਕਹਿ ਰਿਹਾ ਗੱਲਾਂ ਇਹ, ਤੁਸੀਂ ਸਾਡੇ ਬੱਚੋ, ਤੁਹਾਨੂੰ ਨਹੀਂ ਪਤਾ ਲੱਗ ਰਿਹਾ ਗੱਲ ਹੋ ਕੀ ਰਹੀ ਹੈ। ਅਸੀਂ ਕੱਲ ਸਰਕਾਰ ਨੂੰ ਘੇਰਿਆ ਉੱਥੇ, ਅਸੀਂ ਕਿਹਾ ਕਿ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਬੈਠੇ ਹਾਂ, ਸਾਡੇ ਉੱਤੇ ਆਹ ਮੋਰਟਾਰ ਸਿੱਟੇ ਜਾ ਰਹੇ ਨੇ। ਅਸੀਂ ਦਿਖਾਏ ਨੇ ਉਹ ਲਿਜਾ ਕੇ ਵੀ ਆਹ ਦੇਖੋ, ਇਹ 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 ਵੱਡੇ ਵੱਡੇ ਗੇਟਾਂ ਨੂੰ ਤੋੜਨ ਵਾਸਤੇ ਆ, ਜੇ ਕਿਸੇ ਮਨੁੱਖ ਦੇ ਲੱਗ ਜੇ ਤਾਂ ਮਨੁੱਖ ਦਾ ਕੀ ਹਾਲ ਕਰਨਗੇ। ਅਸੀਂ ਉਹਨਾਂ ਨੇ ਗਲਤੀ ਵੀ ਕੀਤੀ, ਸਾਨੂੰ ਪਤਾ ਲੱਗ ਗਿਆ, ਉਹ ਫਿਰ ਵੀ ਪ੍ਰੈਸ ਨੇ ਮੰਨ ਲਿਆ ਵੀ ਠੀਕ ਆ ਪ੍ਰਧਾਨ ਜੀ, ਜੇ ਉਹਨਾਂ ਨੂੰ ਤੇ ਲੋਕਾਂ ਦੇ ਵਿੱਚ ਚਿਹਰੇ ਉਹਨਾਂ ਦੇ ਨਹੀਂ ਕਰਨੇ, ਉਹਨਾਂ ਨੂੰ ਅਗਰ ਤੁਸੀਂ ਲੋਕਾਂ ਦੇ ਵਿੱਚ ਵੀਡੀਓ ਨਹੀਂ ਆਉਣ ਦੇਣਾ ਤਾਂ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਪ੍ਰੈਸ ਕਿੱਥੋਂ ਤੱਕ ਆਪਣੇ ਨਾਲ ਸਹਿਯੋਗ ਕਰ ਰਹੀ ਹੈ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਂ ਦੁਬਾਰਾ ਫਿਰ ਮਿੰਨਤ ਕਰਦਾ, ਕੋਈ ਆਈ ਜਾਵੇ, ਜਿਹੜਾ ਮਰਜ਼ੀ ਪੱਤਰਕਾਰ ਆ ਜਾਏ, ਤੁਸੀਂ ਸਾਡੇ ਪੇਸ਼ ਪਾਇਆ ਕਰੋ, ਤੁਹਾਡੇ ਕੋਲੋਂ ਜਵਾਬ ਨਹੀਂ ਦਿੱਤੇ ਜਾਣੇ। ਬੜੇ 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 ਘੁੰਡੀ ਵਾਲੇ ਸਵਾਲ ਕਰਨਗੇ ਜਿਹੜੇ ਉਹਨਾਂ ਦੇ ਪੱਤਰਕਾਰ ਹੋਣਗੇ, ਅਸੀਂ ਜਵਾਬ ਦੇਵਾਂਗੇ। ਮੈਨੂੰ ਤੁਹਾਡੇ ਇੱਕ ਇੱਕ ਸ਼ੈਲ ਜਿਹੜਾ ਡਿੱਗ ਰਿਹਾ, ਮੈਨੂੰ ਉਹਦਾ ਫਿਕਰ ਆ, ਮੈਨੂੰ ਉਹਦਾ ਵੀ ਦਰਦ ਹੈ, ਤੁਹਾਡੇ ਨਾਲੋਂ ਵੱਧ ਦਰਦ ਹੈ। ਕੀ ਫਿਰ ਆਪਾਂ ਮਤਲਬ ਮੋਰਚਾ ਤਾਂ ਬਚਾਉਣਾ ਯਾਰ, ਮੋਰਚਾ ਜਿੱਤਣਾ ਨਹੀਂ? ਬੋਲਿਓ ਯਾਰ, ਜਿੱਤਣਾ ਕਿ ਨਹੀਂ ਜਿੱਤਣਾ? ਜਿੱਤਣਾ। ਆਪਾਂ ਮਾੜੀ ਜਿਹੀ ਗਲਤੀ ਕਰ ਬੈਠੇ, ਮਾੜੀ ਜਿਹੀ ਗਲਤੀ ਨਾਲ ਅਸੀਂ ਮੋਰਚਾ ਹਾਰ ਜਾਈਏ। ਕਿਉਂ ਹਾਰ ਗਏ ਮੋਰਚਾ ਅਸੀਂ? ਕਿ ਕੱਲ ਇੱਕ ਸਾਡਾ ਕਿਸਾਨ ਇਸ ਦੁਨੀਆ ਤੋਂ ਚਲਿਆ ਗਿਆ, ਸ਼ਹੀਦ ਹੋ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸੇ ਲਈ ਅਸੀਂ ਚਾਹੁੰਦੇ ਸੀਗੇ ਕਿ ਜਿੰਨਾ ਜਿੰਨਾ ਮਾਹੌਲ ਟੈਂਸ ਸਰਕਾਰ ਕਰ ਰਹੀ ਹੈ, ਉਹਦੇ ਕਰਕੇ ਅਜਿਹੀਆਂ ਘਟਨਾਵਾਂ ਵਾਪਰਦੀਆਂ। ਆਪਾਂ ਸਾਰੇ ਬੜੇ ਦੁੱਖ 'ਚ ਹਾਂ, ਸਾਡਾ ਇੱਕ ਪਰਿਵਾਰ ਦਾ ਮੈਂਬਰ ਗਿਆ ਹੈ।
ਅੱਜ ਉਹਨਾਂ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਕੱਲ ਨੂੰ ਉਹਨਾਂ ਦੇ ਪਿੰਡ ਉਹਨਾਂ ਦਾ ਸੰਸਕਾਰ ਕੀਤਾ ਜਾਣਾ ਹੈ। ਮੇਰੀ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਤੁਸੀਂ ਆਪਦਾ ਭਰਾ ਮੰਨ ਲਿਓ, ਆਪਦਾ ਚਾਚਾ ਤਾਇਆ ਮੰਨ ਲਿਓ, ਆਪਦਾ ਜੋ ਤੁਹਾਡਾ ਮਨ ਕਰਦਾ ਉਹ ਕਹਿ ਲਿਓ, ਫਿਰ ਇੱਕ ਮੇਰੀ ਬੇਨਤੀ ਮੰਨ ਲਓ। ਦੇਖੋ, ਅੱਜ ਆਹ ਜਿਹੜਾ ਤੁਸੀਂ ਅੰਦੋਲਨ ਕਰ ਰਹੇ ਹੋ, ਇਹ ਅੰਦੋਲਨ ਪਤਾ ਕਿੱਥੋਂ ਤੱਕ ਚਲਿਆ ਗਿਆ? ਯੂਐਨ ਤੱਕ ਚਲਿਆ ਗਿਆ, ਯੂਐਨ ਤੱਕ। ਔਰ ਉਹ ਜਿਹੜਾ ਅੰਦੋਲਨ, ਜਿਹੜਾ ਤੁਹਾਡਾ ਅੰਦੋਲਨ ਯੂਐਨ ਤੱਕ ਚਲਿਆ ਗਿਆ ਹੈ, ਇਹਨੂੰ ਯੂਐਨ ਤੱਕ ਲਿਜਾਣ ਵਾਲਾ ਕੌਣ ਹੈ? ਆਪਾਂ ਨਹੀਂ। ਤੁਹਾਡਾ ਸਬਰ ਲੱਗਿਆ ਤੇ ਸਾਡੇ ਮੀਡੀਆ ਦੀ ਹਿੰਮਤ ਲਗਾਈ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਗੱਲ ਦਾ ਧਿਆਨ ਰੱਖਿਆ ਕਰੋ। ਦੇਖੋ, ਜਦੋਂ ਕਿਤੇ ਗੋਲੀ ਚੱਲਦੀ ਹੈ, ਉਹਨੂੰ ਦੁਨੀਆ ਤੱਕ ਲਿਜਾਣ ਦੇ ਲਈ ਇਹ ਪੱਤਰਕਾਰ ਉਹਦੇ ਵਿੱਚ ਹੁੰਦੇ ਨੇ, ਸਾਰੀ ਬਿਲਕੁਲ ਨੇੜਿਓਂ ਜਾ ਕੇ ਕਵਰੇਜ ਕਰਦੇ ਆ। ਉੱਥੇ ਇਹਨਾਂ ਦੇ ਉੱਤੇ ਵੀ ਉਹ ਗੋਲੇ ਡਿੱਗਦੇ ਹੁੰਦੇ ਆ। ਤੇ ਜੇਕਰ ਇਹ ਆਪਣੇ ਵਿੱਚ ਆ ਕੇ ਇੰਨਾ ਤਕੜੀ ਕੁਰਬਾਨੀ ਦੇ ਰਹੇ ਆ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਮੁੰਡਿਆਂ ਨੂੰ, ਪਲੀਜ਼ ਤੁਸੀਂ ਮੇਰੇ ਸਤਿਕਾਰਯੋਗ ਹੋ ਯਾਰ, ਇਹਨਾਂ ਨੂੰ ਕੋਈ ਵੀ ਦੇਖੋ, ਮੈਂ ਤਿੰਨ ਵਾਰੀ ਮਾਫੀ ਮੰਗ ਚੁੱਕਿਆ ਸਿਰਫ ਇਸ ਗੱਲ ਪਿੱਛੇ ਕਿ ਸਾਡੇ ਜਵਾਕ ਕੋਈ ਨਾ ਕੋਈ ਗਲਤੀ ਕਰ ਦਿੰਦੇ ਆ, ਸਾਡੇ ਬੱਚੇ, ਅਸੀਂ ਤੁਹਾਨੂੰ ਆਪਦੇ ਮੰਨਦੇ ਆ। ਮੇਰੇ ਮਨ ਦੇ ਵਿੱਚ ਕਿਸੇ ਮੁੰਡੇ ਬਾਰੇ ਕੋਈ ਨਹੀਂ ਹੈ। ਸੋ ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ। ਕੋਈ ਗੋਦੀ ਮੀਡੀਆ ਆਈ ਜਾਵੇ, ਇਹ ਤਾਂ ਸਾਰੇ ਸਾਡੇ ਨੇ ਨਾ। ਮੈਂ ਕਹਿੰਦਾ ਆਉਣ ਦਿਓ ਜਿਹੜਾ ਆਉਂਦਾ। ਤੁਹਾਨੂੰ ਇੱਕ ਮੇਰੀ ਮਿੰਨਤ ਹੈ, ਕਿਸੇ ਵੀ ਜਿਹੜਾ ਮੀਡੀਆ ਤੁਹਾਨੂੰ ਇਹ ਲੱਗਦਾ ਹੈ ਕਿ ਇਹ ਗੋਦੀ ਹੈ, ਇਹ ਮੋਦੀ ਹੈ, ਉਹ ਕੀ ਕਰ ਸਕਦਾ? ਵੱਧ ਤੋਂ ਵੱਧ ਤੁਹਾਡੀ ਨੈਗੇਟਿਵ ਗੱਲਾਂ ਨੂੰ ਲਿਜਾ ਸਕਦਾ ਹੈ ਨਾ, ਇਹੀ ਕਰੂਗਾ। ਆਪਾਂ ਤਕੜੇ ਹੋ ਕੇ ਉਹਨੂੰ ਨਾ ਉਹਦੇ ਨਾਲ ਲੜਨ ਦੀ ਬਜਾਏ ਇਹ ਕਰੀਏ ਕਿ ਕਿਸੇ ਵੀ ਤਰ੍ਹਾਂ ਦਾ ਆਪਦੇ ਮੋਰਚੇ ਦੇ ਵਿੱਚ ਨੈਗੇਟਿਵ ਚੀਜ਼ ਬਣਨ ਹੀ ਨਾ ਦਈਏ। ਕੀ ਖਿਆਲ ਹੈ? ਕੀ ਲੈ ਜੂ ਲੈ ਜੇ, ਫਿਰ ਆ ਕੇ ਕਰ ਜੇ ਕਵਰੇਜ ਜਿੰਨੀ ਮਰਜ਼ੀ। ਕੀ ਖਿਆਲ ਹੈ ਦੋਸਤੋ? ਦੱਸੋ ਇਮਾਨਦਾਰੀ ਨਾਲ। ਕਿਉਂ ਵੀ ਨੌਜਵਾਨੋ, ਅਸੀਂ ਕੋਈ ਨੈਗੇਟਿਵ ਚੀਜ਼ ਆਪਦੇ ਮੋਰਚੇ 'ਚ ਬਣਨ ਹੀ ਨਾ ਦਈਏ, ਉਹਨਾਂ ਨੂੰ ਕਹੀਏ ਖੁੱਲ੍ਹ ਕੇ ਲੈ ਕੇ ਜਾਓ, ਤਾਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਪੈਣੀ। ਇੱਥੇ ਮੈਂ ਬੇਨਤੀ ਕਰਦਾ, ਦੇਖੋ ਪਹਿਲੇ ਦਿਨ ਕੀ ਹੋਇਆ, ਉਹ ਕਿਤੇ ਹੁਣ ਆਜ ਤੱਕ ਵਾਲੀ ਕੁੜੀ ਆਈ ਹੈ ਯਾਰ, ਆਪਾਂ ਤਾਂ ਉਹ ਤਾਂ ਉਹ ਲੋਕ ਆ, ਭਾਵੇਂ ਦੁਸ਼ਮਣ ਦੀ ਧੀ ਵੀ ਆ ਜਾਏ ਸਾਡੇ ਘਰੇ, ਉਹ ਸਾਡੀ ਧੀ ਆ ਸਾਰੇ। ਬੋਲੋ, ਹੈ ਕਿ ਨਹੀਂ ਹੈ? ਇਮਾਨਦਾਰੀ ਦੱਸੀ, ਹੈ ਨਾ? ਉਹ ਤਾਂ ਫਿਰ ਆਪਣੀ ਕੁੜੀ ਹੈ ਯਾਰ, ਸੰਧੂਆਂ ਦੀ ਕੁੜੀ ਹੈ। ਡਿਊਟੀ ਕਰਨਾ ਰੋਟੀ ਰੋਜੀ ਦੀ ਖਾਤਰ ਵਿਚਾਰੇ ਬੱਚੇ ਤੁਰੇ ਫਿਰਦੇ ਨੇ। ਇੱਕ ਹਿੱਸਾ ਉਹ ਹੈ ਜਿਹੜਾ ਜਿਵੇਂ ਪੰਧੇਰ ਸਾਹਿਬ ਨੇ ਗੱਲ ਕਰੀ ਸੀ ਕਿ ਮੀਡੀਆ ਹਾਊਸਸ, ਇੱਕ ਆ ਮੀਡੀਆ ਦੇ ਕੰਮ ਕਰਨ ਵਾਲੇ ਮੀਡੀਆ ਕਰਮੀ ਪੱਤਰਕਾਰ, ਇਹਨਾਂ ਦੋਵਾਂ 'ਚ ਫਰਕ ਹੈ। ਇਹ ਤੁਹਾਡੀਆਂ ਵਧੀਆ ਵਧੀਆ ਗੱਲਾਂ ਨੂੰ ਚੱਕ ਕੇ ਲਿਜਾ ਕੇ ਕਿੱਥੋਂ ਤੱਕ ਪਹੁੰਚਾਤਾ ਤੁਹਾਨੂੰ ਇਹਨਾਂ ਨੇ ਕਿ ਤੁਹਾਡੀ ਗੱਲ ਯੂਐਨ 'ਚ ਚਲੀ ਗਈ। ਅੰਦਾਜ਼ਾ ਲਾ ਕੇ ਤਾਂ ਦੇਖੋ, ਸੰਸਾਰ ਦਾ ਸਭ ਤੋਂ ਟੌਪ ਦਾ ਅੰਦੋਲਨ ਤੁਹਾਡਾ ਇਹ ਬਣ ਗਿਆ। ਆਪਾਂ ਜਿੱਤਿਆ ਮੋਰਚਾ ਅੱਗੇ ਵੀ, ਮੇਰੇ ਘਰ 'ਚ ਧਿਆਨ ਨਾਲ ਸੁਣਿਓ, ਆਪਾਂ ਜਿੱਤ ਕੇ ਆਏ ਨਾ। ਕਿਵੇਂ ਜਿੱਤੇ? ਸ਼ਾਂਤੀ ਨਾਲ ਹੀ ਜਿੱਤੇ ਆ। ਇਹ ਤਾਂ ਆਪਾਂ ਐਕਸਪੀਰੀਅੰਸ ਕਰ ਲਿਆ ਨਾ, ਤੇ ਸ਼ਾਂਤੀ ਬਣਾ ਕੇ ਰੱਖੋ। ਦੇਖੋ, ਕਈ ਵਾਰੀ ਕਈਆਂ ਦੇ ਮਨ 'ਚ ਬੱਚਿਆਂ ਦੇ ਖਿਆਲ ਆ ਜਾਂਦੇ ਆ ਕਿ ਵੀ ਤੁਸੀਂ ਤੁਸੀਂ ਮੀਟਿੰਗ ਤੇ ਮੀਟਿੰਗ ਕਰੀ ਜਾਂਦੇ ਹੋ, ਕੋਈ ਫਰਕ ਨਹੀਂ, ਕਰਨ ਦਿਓ ਮੀਟਿੰਗ। ਇੱਕ ਵੀ ਅਸੀਂ ਮੀਟਿੰਗ ਇਹ ਕਹਿ ਦਈਏ ਨਾ ਵੀ ਅਸੀਂ ਮੀਟਿੰਗ ਨਹੀਂ ਕਰਨੀ, ਇੱਕ ਦਿਨ ਵੀ ਅਸੀਂ ਕਹਿ ਦਈਏ ਵੀ ਅਸੀਂ ਨਾ ਜਾਵੇ। ਅਸੀਂ ਕੀ ਕੀਤਾ? ਸੁਣੋ ਧਿਆਨ ਨਾਲ ਗੱਲ, ਮੈਂ ਕਿਉਂ ਕਹਿ ਰਿਹਾ ਗੱਲਾਂ ਇਹ, ਤੁਸੀਂ ਸਾਡੇ ਬੱਚੋ, ਤੁਹਾਨੂੰ ਨਹੀਂ ਪਤਾ ਲੱਗ ਰਿਹਾ ਗੱਲ ਹੋ ਕੀ ਰਹੀ ਹੈ। ਅਸੀਂ ਕੱਲ ਸਰਕਾਰ ਨੂੰ ਘੇਰਿਆ ਉੱਥੇ, ਅਸੀਂ ਕਿਹਾ ਕਿ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਬੈਠੇ ਹਾਂ, ਸਾਡੇ ਉੱਤੇ ਆਹ ਮੋਰਟਾਰ ਸਿੱਟੇ ਜਾ ਰਹੇ ਨੇ। ਅਸੀਂ ਦਿਖਾਏ ਨੇ ਉਹ ਲਿਜਾ ਕੇ ਵੀ ਆਹ ਦੇਖੋ, ਇਹ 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 ਵੱਡੇ ਵੱਡੇ ਗੇਟਾਂ ਨੂੰ ਤੋੜਨ ਵਾਸਤੇ ਆ, ਜੇ ਕਿਸੇ ਮਨੁੱਖ ਤੇ ਲੱਗ ਜੇ ਤਾਂ ਮਨੁੱਖ ਦਾ ਕੀ ਹਾਲ ਕਰਨਗੇ। ਔਰ ਸਰਕਾਰ ਕੋਲੇ ਕੋਈ ਜਵਾਬ ਨਹੀਂ। ਪਰ ਆਪਾਂ ਜਦੋਂ ਇੱਥੇ ਸਾਡੇ ਬੱਚੇ ਕਰ ਦਿੰਦੇ ਨਾ ਉਹ ਜੀ ਗੱਲ, ਮੈਂ ਮੈਂ ਨਹੀਂ ਕਰਨੀ ਚਾਹੁੰਦਾ ਕਿ ਸਾਡੇ ਨਾਲ ਕੁੜੀਆਂ ਬੁੜੀਆਂ ਸਾਰੇ ਪ੍ਰੈਸ ਮਾਵਾਂ ਧੀਆਂ ਵਾਲੇ ਆ, ਉਹ ਫਿਰ ਨਾ ਤੁਹਾਡੀ ਵੀਡੀਓ ਅੱਜ ਨਾਲ ਦੀ ਨਾਲ ਹੀ ਚੱਕ ਕੇ ਉਹਨਾਂ ਨੇ ਪਾਤੀ ਕਿ ਅਸੀਂ ਐਸ ਲਈ ਆਹ ਤੁਹਾਡੇ ਮੁੰਡੇ ਸਾਡੇ ਨਾਲ ਆਹ ਕਰਦੇ ਆ, ਅਸੀਂ ਤਾਂ ਤਾਂ ਉਹਦੇ ਤੇ ਮਤਲਬ ਫਾਇਰਿੰਗ ਕਰਦੇ ਆ। ਸੋ ਮੇਰੀ ਰਿਕੁਐਸਟ ਆ, ਮੇਰੀ ਮੈਂ ਮਿਹਨਤ ਕਰਦਾ ਤੁਹਾਡੀ ਸਾਰਿਆਂ, ਮੰਨਦੇ ਹੋ ਮੇਰੀ ਮਿਹਨਤ ਦਾ? ਮੰਨ ਲਓਗੇ ਸਾਰੇ? ਹੱਥ ਖੜੇ ਕਰਿਓਗਾ ਭਲਾ, ਹੱਥ ਖੜੇ ਕਰੋ ਜਿੰਨੇ ਕਿ ਮੇਰੀ ਮਿਹਨਤ ਮੰਨਦੇ ਹੋ। ਮੇਰੀ ਮੇਰੀ ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਂ ਦਿਲੋਂ ਰਿਣੀ ਆ ਤੁਹਾਡਾ। ਦੇਖੋ ਮੈਂ ਹੋਰ ਗੱਲ ਦੱਸਦਾ, ਅੱਜ ਸੁਬਾਹ ਜਿਹੜਾ ਮੀਡੀਆ ਤੁਹਾਨੂੰ ਸੰਸਾਰ ਦੇ ਵਿੱਚ ਲਿਜਾ ਰਿਹਾ ਹੈ, ਸਾਡੇ ਕੁਝ ਨੌਜਵਾਨ ਗੁੱਸੇ 'ਚ ਐਵੇਂ ਬਿਨਾਂ ਗੱਲ ਤੋਂ ਗੋਦੀ ਮੀਡੀਆ ਗੋਦੀ ਮੀਡੀਆ ਕਰਕੇ ਜਵਾਕਾਂ ਨੂੰ ਉਹਨਾਂ ਪੱਤਰਕਾਰਾਂ ਨਾਲ ਲੜ ਪਏ। ਉਹਨਾਂ ਨੂੰ ਇੱਥੋਂ ਤੱਕ ਕਰਕੇ ਤੁਹਾਡੇ ਅਸੀਂ ਆਪਦੇ ਚੱਕ ਲਓ ਮਾਈਕ, ਚੱਕ ਲਓ ਇੱਥੋਂ, ਇਹ ਕਿਹਾ। ਹੁਣ ਉਹਨਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਆਏ ਹਾਂ, ਠੀਕ ਹੈ।
ਪ੍ਰੈਸ ਚਾਹੁੰਦੀ ਸੀ ਕਿ ਉਹਨਾਂ ਨੂੰ ਇੱਥੇ ਠੱਲ ਕੇ ਲੋਕਾਂ ਦੇ ਸਾਹਮਣੇ ਮਾਫੀ ਮੰਗਾਓ। ਇਹ ਚਾਹੁੰਦੀ ਸੀ ਪ੍ਰੈਸ। ਪ੍ਰੈਸ ਨੂੰ ਗੁੱਸਾ ਤਾਂ ਹੋਣਾ ਨਾ ਯਾਰ, ਤੁਹਾਡੀ ਘਰ ਖਾਤਰ ਕਰ ਰਹੇ ਨੇ। ਲੇਕਿਨ ਮੈਂ ਫਿਰ ਵੀ ਉਹਨਾਂ ਦਾ ਵੱਡਾ ਦਿਲ ਕਰ ਮੰਨਦਾ, ਉਹਨਾਂ ਨੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕੀਤਾ ਕਿ ਯਾਰ ਸਾਡੇ ਜਵਾਕ ਹੈ, ਸਾਡੇ ਧੀਆਂ ਪੁੱਤ ਹੈ, ਜੇ ਕਿਸੇ ਨੇ ਗਲਤੀ ਕਰ ਲਈ ਹੈ ਤਾਂ ਸਾਡੀ ਝੋਲੀ 'ਚ ਪਾ ਦਿਓ ਕਿ ਇਹ ਤੁਸੀਂ ਨਾ ਕਰੋ। ਉਹਨਾਂ ਨੇ ਸਾਡੀ ਇਹ ਵੀ ਮੰਨ ਲਈ, ਅਸੀਂ ਉਹਨਾਂ ਨੇ ਗਲਤੀ ਵੀ ਕੀਤੀ, ਸਾਨੂੰ ਪਤਾ ਲੱਗ ਗਿਆ, ਉਹ ਫਿਰ ਵੀ ਪ੍ਰੈਸ ਨੇ ਮੰਨ ਲਿਆ ਵੀ ਠੀਕ ਆ ਪ੍ਰਧਾਨ ਜੀ, ਜੇ ਉਹਨਾਂ ਨੂੰ ਤੇ ਲੋਕਾਂ ਦੇ ਵਿੱਚ ਚਿਹਰੇ ਉਹਨਾਂ ਦੇ ਨਹੀਂ ਕਰਨੇ, ਉਹਨਾਂ ਨੂੰ ਅਗਰ ਤੁਸੀਂ ਲੋਕਾਂ ਦੇ ਵਿੱਚ ਵੀਡੀਓ ਨਹੀਂ ਆਉਣ ਦੇਣਾ ਤਾਂ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਪ੍ਰੈਸ ਕਿੱਥੋਂ ਤੱਕ ਆਪਣੇ ਨਾਲ ਸਹਿਯੋਗ ਕਰ ਰਹੀ ਹੈ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਂ ਦੁਬਾਰਾ ਫਿਰ ਮਿੰਨਤ ਕਰਦਾ, ਕੋਈ ਆਈ ਜਾਵੇ, ਜਿਹੜਾ ਮਰਜ਼ੀ ਪੱਤਰਕਾਰ ਆ ਜਾਏ, ਤੁਸੀਂ ਸਾਡੇ ਪੇਸ਼ ਪਾਇਆ ਕਰੋ। ਤੁਹਾਡੇ ਕੋਲੋਂ ਜਵਾਬ ਨਹੀਂ ਦਿੱਤੇ ਜਾਣੇ, ਬੜੇ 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 ਭੁੰਡੀ ਵਾਲੇ ਸਵਾਲ ਕਰਨਗੇ ਜਿਹੜੇ ਉਹਨਾਂ ਦੇ ਪੱਤਰਕਾਰ ਹੋਣਗੇ, ਅਸੀਂ ਜਵਾਬ ਦੇਵਾਂਗੇ। ਅਗਰ ਤੁਹਾਡੀ ਸਮਝ ਤੋਂ ਬਾਹਰ ਜਾਂਦੀ ਹੈ, ਕੋਈ ਨਾ ਕਿਸੇ ਪੱਤਰਕਾਰ ਨੂੰ ਕੋਈ ਜਵਾਬ ਨਾ ਦਿਓ। ਉਹ ਉਹ ਤਾਂ ਸਾਡੇ ਮਗਰ ਵਿਚਾਰੇ ਭੱਜੇ ਫਿਰਦੇ ਆ, ਉਹਨਾਂ ਨੂੰ ਅਸੀਂ ਜਵਾਬ ਦੇ ਦਿਆਂਗੇ, ਉਹ ਉਹ ਇੰਟਰਵਿਊ ਵੀ ਸਾਡੀ ਕਰਨਗੇ। ਮੈਂ ਪੱਤਰਕਾਰ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਕਿਰਪਾ ਕਰਕੇ ਤੁਸੀਂ ਵੀ ਥੋੜਾ ਜਿਹਾ ਇਸ ਗੱਲ ਦਾ ਧਿਆਨ ਰੱਖੋ ਕਿ ਹਰ ਇੱਕ ਹਰ ਇੱਕ ਵਿਅਕਤੀ ਨੂੰ ਇੰਟਰਵਿਊ ਦੇ ਵਿੱਚ ਲੈਣ ਦੀ ਕੋਸ਼ਿਸ਼ ਨਾ ਕਰੀਏ। ਆਪਾਂ ਆਗੂ ਹੈਗੇ, ਜਿਹੜਾ ਸਾਡਾ ਫੈਸਲਾ ਹੁੰਦਾ ਅਸੀਂ ਤੁਹਾਨੂੰ ਦੱਸ ਰਹੇ ਹਾਂ। ਮੇਰੀ ਗੱਲ ਪ੍ਰਵਾਨ ਆ ਸਾਰਿਆਂ ਨੂੰ? ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਸਤਿਕਾਰਯੋਗ ਹੋ, ਸਾਡੇ ਬੜੇ ਪਿਆਰੇ ਪਿਆਰੇ ਬੱਚੇ ਹੋ। ਅਸੀਂ ਆ ਜਿਹੜੇ ਮੇਰੀ ਰਿਕੁਐਸਟ ਹੈ ਕਿ ਦੇਖੋ, ਅਸੀਂ ਜਦੋਂ ਮਹਾਰਾਜਾ ਵੀ ਉਹਨਾਂ ਦੇ ਨੇੜੇ ਜਾਂਦੇ ਆ ਨਾ, ਫਿਰ ਉਹਨਾਂ ਨੂੰ ਤੁਹਾਡੇ ਉੱਤੇ ਅਥਰੂ ਗੈਸ ਸਿੱਟਣ ਦਾ ਮੌਕਾ ਮਿਲਦਾ। ਅੱਜ ਸਾਡੀ ਜਿਹੜੀ ਗੱਲ ਕੱਲ ਹੋਈ ਹੈ, ਉਹ ਇਸੇ ਹਾਲਾਤ 'ਚ ਹੋਈ ਹੈ ਕਿ ਤੁਸੀਂ ਇਹ ਬੰਦ ਕਰੋ। ਉਹਨਾਂ ਤੋਂ ਆਪਾਂ ਬੰਦ ਕਰਾਈ ਬੈਠੇ ਆ। ਉਹ ਹੋਈ ਹੈ, ਚੱਲੀਏ, ਮੈਨੂੰ ਪਤਾ ਲੱਗਿਆ ਉਹਦਾ। ਹਾਂ, ਮੈਨੂੰ ਪਤਾ ਲੱਗ ਗਿਆ। ਨਹੀਂ ਚਲੋ, ਜਿਹੜੀ ਮੈਂ ਬੇਨਤੀ ਕਰਦਾ ਜਥੇਦਾਰ ਜੀ, ਮੇਰੀ ਅਰਜ਼ ਹੈ, ਦੇਖੋ ਬੇਨਤੀ ਕੀ ਹੈ, ਮੈਨੂੰ ਤੁਹਾਡੇ ਇੱਕ ਇੱਕ ਸ਼ੈਲ ਜਿਹੜਾ ਡਿੱਗ ਰਿਹਾ, ਮੈਨੂੰ ਉਹਦਾ ਫਿਕਰ ਆ, ਮੈਨੂੰ ਉਹਦਾ ਵੀ ਦਰਦ ਹੈ, ਤੁਹਾਡੇ ਨਾਲੋਂ ਵੱਧ ਦਰਦ ਹੈ। ਕੀ ਫਿਰ ਆਪਾਂ ਮਤਲਬ ਮੋਰਚਾ ਤਾਂ ਬਚਾਉਣਾ ਯਾਰ, ਮੋਰਚਾ ਜਿੱਤਣਾ ਨਹੀਂ? ਬੋਲਿਓ ਯਾਰ, ਜਿੱਤਣਾ ਕਿ ਨਹੀਂ ਜਿੱਤਣਾ? ਜਿੱਤਣਾ। ਆਪਾਂ ਮਾੜੀ ਜੀ ਗਲਤੀ ਕਰ ਬੈਠੇ, ਮਾੜੀ ਜੀ ਗਲਤੀ ਨਾਲ ਅਸੀਂ ਮੋਰਚਾ ਹਾਰ ਜਾਈਏ। ਕਿਉਂ ਹਾਰ ਗਏ ਮੋਰਚਾ ਅਸੀਂ? ਸੰਜਮ ਨਾਲ, ਸੰਜਮ ਨਾਲ ਜਿੱਤਾਂਗੇ। ਇਸੇ ਸੰਜਮ ਨਾਲ ਆਪਾਂ ਦਿੱਲੀ ਵਾਲਾ ਮੋਰਚਾ ਜਿੱਤ ਕੇ ਆਏ ਆ, ਇਸੇ ਸੰਜਮ ਨਾਲ ਮੋਰਚਾ ਇਹ ਵੀ ਜਿੱਤਾਂਗੇ। ਸੋ ਮੇਰੀ ਇੰਨੀ ਕੁ ਬੇਨਤੀ ਆ, ਕੋਈ ਗੱਲ ਨਹੀਂ। ਫਿਰ ਇਹ ਵੀ ਮੈਂ ਕਰਦਾ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਉਹ ਵੀ ਦੱਸ ਦਿੰਦਾ। ਤੁਸੀਂ ਮੈਨੂੰ ਐਂ ਦੱਸਿਓ, ਜਿਹੜੇ ਉਹ ਸਾਹਮਣੇ ਖੜੇ ਨੇ, ਜਿਹੜੇ ਮੁਲਾਜ਼ਮ ਨੇ, ਉਹ ਕਿਹਦੇ ਆ?
ਜੱਟ ਦਾ, ਮਜ਼ਦੂਰ ਦਾ, ਕਿਸਾਨ ਦਾ, ਮਜ਼ਦੂਰ ਦਾ ਪੁੱਤ ਹੈ। ਇੱਕ ਮਿੰਟ ਬੈਠੇ ਵੀ ਜਥੇਦਾਰ ਜੀ, ਨਾ ਕੋਈ ਗੱਲ ਨਹੀਂ, ਇੱਕ ਮਿੰਟ ਜਥੇਦਾਰ ਜੀ, ਬਾਈ ਜੀ ਪਲੀਜ਼ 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 ਜਥੇਦਾਰ ਜੀ ਇੱਕ ਮਿੰਟ ਜਥੇਦਾਰ, ਚਲੋ ਮੈਂ ਇੱਧਰ ਜਥੇਦਾਰ ਜੀ ਪਲੀਜ਼ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ, ਮੈਂ ਜਿਹੜੀ ਗੱਲ ਕਹਿ ਰਿਹਾ ਗੱਲਾਂ ਦੇ ਉੱਤੇ ਥੋੜਾ ਜਿਹਾ ਮੈਂ ਜੋ ਕਹਿਣਾ ਚਾਹੁੰਦਾ, ਦੇਖੋ ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਉਹ ਸਾਰੇ ਆਪਣੇ ਨੇ, ਉਹਨਾਂ ਨੂੰ ਤਾਂ ਰੋਟੀ ਦੀ ਖਾਤਰ ਇੱਥੇ ਆਉਣਾ ਪੈ ਰਿਹਾ ਹੈ। ਉਹ ਤੁਹਾਡੇ ਤੇ ਗੋਲੀ ਚਲਾ ਕੇ ਤੁਹਾਡੇ ਤੇ ਇਹ ਕੁਝ ਕਰਕੇ ਰਾਜੀ ਨਹੀਂ। ਉਧਰਲੇ ਬਾਰਡਰ ਤੇ ਮੈਂ ਇੱਕ ਧਿਆਨ ਦਵਾਵਾਂ ਤੁਹਾਡਾ ਮਨ ਭਰ ਕੇ ਇੱਕ ਗੱਲ ਕੀਤੀ ਹੈ ਕਿ ਜਦੋਂ ਸਾਨੂੰ ਉੱਪਰੋਂ ਹੁਕਮ ਹੁੰਦਾ ਹੈ ਨਾ, ਸਾਡਾ ਦਿਲ ਨਹੀਂ ਕਰਦਾ ਤੁਹਾਡੇ ਤੇ ਕੁਝ ਕਰਨ ਨੂੰ, ਅਸੀਂ ਉਹ ਹੁਕਮ ਨੂੰ ਨਹੀਂ ਟਾਲ ਸਕਦੇ। ਤੁਸੀਂ ਇਹ ਕਿਹਾ ਸਾਨੂੰ ਕਿ ਇਹ ਜਦੋਂ ਇਹਨਾਂ ਦੇ ਕਿਸੇ ਦੇ ਸੱਟ ਵੱਜਦੀ ਹੈ ਨਾ, ਉਦੋਂ ਸਾਡਾ ਅੰਦਰ ਦੁਖਦਾ ਹੈ। ਇਸ ਇਹ ਅੱਗੇ ਵੀ ਸਾਡੇ ਕਿਸਾਨਾਂ ਦੇ ਧੀਆਂ ਪੁੱਤ ਹੈ, ਪਰ ਸਾਨੂੰ ਉਹਨਾਂ ਦਾ ਹੁਕਮ ਵਜਾਉਣਾ ਪੈਂਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣੀ ਨੇ ਆਪਾਂ ਉਹਨਾਂ ਨਾਲ ਲੜਾਈ ਕਰਨ ਦੀ ਬਜਾਏ ਜਿੱਤ ਵੱਲ ਨੂੰ ਵਧ ਰਹੇ ਹਾਂ। ਬਾਬਾ ਤੁਹਾਡੇ ਤੇ ਮਿਹਰਬਾਨ ਹੈ ਗੁਰੂ ਨਾਨਕ ਪਾਤਸ਼ਾਹ। ਇਸ ਕਰਕੇ ਆਪਾਂ ਆਪਣਾ ਮਾਈਂਡ ਪੋਜ਼ਿਟਿਵ ਰੱਖੀਏ, ਸਿਆਣੇ ਹੋ ਕੇ ਇਸ ਗੱਲ ਨੂੰ ਅੱਗੇ ਲੈ ਕੇ ਚੱਲੀਏ। ਹੁਣ ਆਪ ਉਹਨਾਂ ਦੇ ਸਾਡੇ ਉਸ ਸ਼ਹੀਦ ਕਿਸਾਨ ਨੂੰ ਆਪਾਂ ਸ਼ਰਧਾਂਜਲੀ ਅਰਪਿਤ ਕਰਾਂਗੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਾਂ ਦੋ ਪਲ ਦੇ ਲਈ ਸਾਰੇ ਜਾਣੇ ਸ਼ਾਂਤੀ ਨਾਲ ਖੜ ਕੇ ਵਾਹਿਗੁਰੂ ਦਾ ਜਾਪ ਕਰਕੇ ਆਪਾਂ ਸਾਡੇ ਉਸ ਜਾਣ ਵਾਲੇ ਸ਼ਹੀਦ ਨੂੰ ਸ਼ਰਧਾਂਜਲੀ ਅਰਪਿਤ ਕਰੀਏ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਗੱਲ ਦੇ ਉੱਤੇ ਜ਼ਰੂਰ ਧਿਆਨ ਕੇਂਦਰਿਤ ਕਰਿਓ। ਸਾਰੇ ਜਾਣੇ ਖੜੇ ਹੋ ਕੇ ਕਰ ਲਿਓ, ਖੜੇ ਹੋ ਕੇ ਕਰ ਲਿਓ ਸਾਰੇ ਜਾਣੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।